ਸ਼੍ਰੀ ਕਾਲ ਤੱਕ ਸਾਬ ਤੇ ਸਵਾਲੇ ਨਿਸ਼ਾਨ ਖੜਾ ਹੋਣ ਲੱਗ ਗਿਆ ਸੱਸ ਨੂੰ ਮਟੋਕਾ ਹਾਂਜੀ ਇਹ ਤਾਂ ਇਹਨਾਂ ਦਾ ਇਸੇ ਕੰਮ ਲਈ ਸ਼ੁਰੂ ਤੇ ਛੜਿਆ ਹੋਇਆ ਹੈ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣ ਗਿਆਨੀ ਰਕਬੀਰ ਸਿੰਘ ਵੀ ਟਾਰਗੇਟ ਕਰਨ ਲੱਗੇ ਹਾਂਜੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਇੱਕ ਥੜਾ ਬਣਾਇਆ ਇਹਨੂੰ ਅਕਾਲ ਬੁੰਗਾ ਕਹਿੰਦੇ ਸੀ ਇਹ ਕਾਲ ਤਖਤ ਤਾਂ ਬਾਅਦ ਚ ਨਾ ਆਇਆ ਉਹ ਸਰਬੱਤ ਖਾਲਸਾ ਸਿੱਖ ਮਸਲਾ ਮਸਲਾ ਹੁੰਦੀ ਸੀ ਹਾਂ ਆਪੱਚ ਲੜਦੇ ਰਹੇ 12 ਮਿਸਲਾਂ ਦੀ ਤੇ ਜਿਕਰਾਂ ਇਤਿਹਾਸ ਚੋਂ ਆਪੱਚੇ ਲੜਦੇ ਰਹੇ ਸੀ ਅਕਾਲ ਤਖਤ ਸਾਹਿਬ ਦਾ ਇੱਕ ਟਾਈਮ ਸੀ ਕਿ ਉਹਨਾਂ ਕੋਲ ਆਪਦੀ ਫੌਜ ਵੀ ਹੁੰਦੀ ਸੀ ਨੰਗੇ ਪੈਰ ਪਹੁੰਚਿਆ ਅਕਾਲ ਤਖਤ ਸਾਹਿਬ ਕੋਲ ਆਈ ਕੋੜੀਆਂ ਦੀ ਸਜਾ ਲਾਈ ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਆਈ ਨਾ ਕਮਾਂਡ ਹਾਂਜੀ ਇਹਦੇ ਤਿੰਨੇ ਸਸਤਾਬਾ ਆਪਦੇ ਹੱਥ ਚ ਕਰ ਲਿਆ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਬਾਦਲ ਸਾਹਿਬ ਦੇ ਜੇਬ ਚੋਂ ਨਿਕਲਦੀ ਪ੍ਰਧਾਨ ਜਾਂ ਐਸਜੀਪੀਸੀਓ ਬਾਦਲ ਦੀ ਜੇਬ ਚ ਹਾਂਜੀ ਰੇਜਾ ਨੂੰ ਕੀ ਪਤਾ ਜੱਥੇਦਾਰ ਕੀ ਹੁੰਦਾ ਐਕਟ ਅੰਗਰੇਜ਼ਾਂ ਨੇ ਬਣਾਇਆ ਉਹਨਾਂ ਨੇ ਇਹਦਾ ਨਾ ਹੈੱਡ ਪ੍ਰੀਸਟ ਰੱਖਿਆ ਸੀ ਮੁੱਖ ਗ੍ਰਾਂਥੀ ਜਿਹੜੇ ਗੈਨੀ ਰਵੀਰ ਸਿੰਘ ਨੇ ਇਹ ਹਾਲੇ ਵੀ ਮੁੱਖ ਗ੍ਰਾਂਥੀ ਦੇ ਤੌਰ ਤੇ ਇਹ ਐਡੀਸ਼ਨ ਚਾਰਜ ਹੈ ਜਿਹੜਾ ਰੋਲਾ ਕਚੌਲਾ ਭੰਬਲ ਪੂਸਾ ਪਿਆ ਹੋਇਆ ਜਿਹਦਾ ਭਵਿਕ ਕੋਈ ਨਜ਼ਰ ਨਹੀਂ ਆਉਂਦਾ ਹਾਲ ਦੀ ਘੜੀ ਉਹਦੇ ਵਿੱਚ ਡਿਲੇ ਟਾਲਣ ਦੀ ਜਿਹੜਾ ਲਮਕਾਉਣ ਦੀ ਜਿਹੜੀ ਕਹਾਣੀ ਹੈ ਉਹ ਵੀ ਸਾਹਮਣੇ ਪਈ ਹੈ ਦੂਜੇ ਪਾਸੇ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਇਹ 10 ਬੰਦੇ ਨੇ ਜਿਹੜੇ ਨੇ ਅਕਾਲ ਤਖਤ ਸਾਹਿਬ ਨਾਲ ਪਕੌੜਾ ਦਲ ਕਹਿੰਦੇ ਨੇ ਤੇ ਜਿਹੜੀ ਭਰਤੀ ਕੀਤੀ ਹੈ ਇਸ ਜਾਲੀ ਭਰਤੀ ਕੀਤੀ ਗਈ ਹੈ ਬਿਲਕੁਲ ਅਸਲੀ ਤਾਂ ਲੱਗਦੀ ਨਹੀਂ ਪਰ ਅਕਾਲ ਤਖਤ ਸਾਹਿਬ ਨੇ ਤਾਂ ਹਲੇ ਵੀ ਕਿਹਾ ਜੀ ਇਹ ਹੁਕਮ ਇਨਫੋ ਲਾਗੂ ਕਰੋ ਦੋ ਦਸੰਬਰ ਦਾ ਇਹਨਾਂ ਨੇ ਤੇ ਤਿੰਨੇ ਸਸਤਾਵਾਂ ਮਰਿਆ ਮੀਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲਗਭਗ ਕਰ ਹੀ ਦਿੱਤੀ ਸਤਿ ਸ੍ਰੀ ਅਕਾਲ ਦੋਸਤੋ ਪ੍ਰੋਗਰਾਮ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਤੇ ਅੱਜ ਇਸ ਪ੍ਰੋਗਰਾਮ ਦੀ ਗੱਲ ਕਰਾਂਗੇ ਸਿੱਖ ਸਿਆਸਤ ਦੀ ਪੰਥ ਸਿਆਸਤ ਦੀ ਤੇ ਇਸ ਪ੍ਰੋਗਰਾਮ 'ਚ ਮੇਰੇ ਨਾਲ ਹੋਣਗੇ ਡਾਕਟਰ ਹਰਜਿੰਦਰ ਪਾਲ ਸਿੰਘ ਵਾਲੀਆ ਜੀ ਜੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਜਰਨਲਿਸਟਿਕ ਡਿਪਾਰਟਮੈਂਟ ਦੇ ਹੈਡ ਰਹਿ ਚੁਕੇ ਹਨ ਤੇ ਸੀਨੀਅਰ ਪੱਤਰਕਾਰ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਵਾਲੀਆ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਸਤਿ ਸ੍ਰੀ ਅਕਾਲ ਜੀ ਸ਼ੁਕਰੀਆ ਜੀ ਸਤਿ ਸ੍ਰੀ ਅਕਾਲ ਜੀ ਵਾਲੀਆ ਸਰ ਜੀ ਤੁਸੀਂ ਦੇਖੋਗੇ ਕਿ ਸਿੱਖ ਸਿਆਸਤ ਇੱਕ ਤਰਫ ਪਹੁੰਚ ਆ ਸਿਕ ਸਿਆਸਤ ਕਹਿ ਸਕਦੇ ਆ ਪੰਥ ਸਿਆਸਤ ਕਹਿ ਸਕਦੇ ਆ ਤੁਹਾਨੂੰ ਲੱਗਦਾ ਕਿ ਭਵਿਕ ਵੀ ਦਾਵਾ ਡੋਲ ਲੱਗਦਾ ਇਹਨੂੰ ਤਾਂ ਲੱਗਦਾ ਇਹ ਤਾਂ ਨਹੀਂ ਭਵਿਕ ਤੇ ਤਾਂ ਹਲੇ ਕੁਝ ਨਹੀਂ ਕਹਿ ਸਕਦਾ ਕੀ ਹੈ ਲੇਕਿਨ 2 ਦਸੰਬਰ ਹਾਂਜੀ ਜਦੋਂ ਅਕਾਲ ਤਖਤ ਸਾਹਿਬ ਤੇ ਬੁਲਾਇਆ ਗਿਆ ਸਿੰਘ ਸਾਹਿਬ ਵੱਲੋਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਉਦੋਂ ਤੋਂ ਪਚਾਲਵਰ ਦੀ ਸਥਿਤੀ ਹੈ ਕੁਝ ਨਾ ਕੁਝ ਹਰ ਰੋਜ਼ ਨਵਾਂ ਵਾਪਰ ਰਿਹਾ ਹੈ ਹਾਂਜੀ ਉਹਦਾ ਕਾਰਨ ਇਹ ਹੈ ਕਿ ਜਿਹੜੀ ਜਿਹੜਾ ਧੜਾ ਸ਼੍ਰੋਮਣੀ ਅਕਾਲੀ ਦਲ ਤੇ ਕਾਬਜ ਹੈ ਹਾਂਜੀ ਜਿਹਨੂੰ ਤੁਸੀਂ ਬਾਦਲ ਅਕਾਲੀ ਦਲ ਕਹਿ ਲਓ ਬਿਲਕੁਲ ਜੀ ਜੋ ਕੋਈ ਵੀ ਨਾਮ ਦੇ ਲਓ ਸ਼੍ਰੋਮਣੀ ਅਕਾਲੀ ਦਲ ਵੈਸਾ 23 ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਨੇ ਇਸ ਕਰਕੇ ਉਹਨਾਂ ਨੂੰ ਡਿਫਰੈਂਸ਼ੀਏਟ ਕਰਨ ਲਈ ਅਸੀਂ ਸ਼੍ਰੋਮਣੀ ਅਕਾਲੀ ਦਲ ਬਾਦਲ ਕਹਿ ਦਿੰਦੇ ਹਾਂ ਅਸਲ ਦੇ ਵਿੱਚ 1920 ਚ ਜਦੋਂ ਬਣਿਆ ਸੀ ਅਕਾਲੀ ਦਲ ਹਾਂਜੀ ਉਸ ਵੇਲੇ ਸ਼੍ਰੋਮਣੀ ਗੁਰਦੁਆਰਾ ਸੁਧਾਰ ਲਹਿਰ ਤੇ ਸਟਾਨ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਲਈ ਬਣਿਆ ਸ ਉਹਦਾ ਸਹਿਯੋਗੀ ਸੀ ਤੇ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦੇ ਕੋਲ ਹੁੰਦੀ ਹੈ ਉਹੀ ਅਸਲੀ ਅਕਾਲੀ ਦਲ ਹੁੰਦਾ ਸੋ ਇਸ ਸਿੰਗਲ ਤੋਂ ਵੀ ਇਹ ਅਕਾਲੀ ਦਲ ਮੰਨਦੇ ਆ ਬਾਦਲ ਦਾ ਹੁਣ ਇਹਨਾਂ ਨੇ ਗਨਾਹ ਏਡੇ ਵੱਡੇ ਕਰਲੇ ਸੀ ਜਿਹਨੂੰ ਸਿੰਘ ਸਾਹਿਬਾਨ ਨੇ ਬੱਜਰ ਗਨਾਹ ਕਿਹਾ ਸੀ ਤਨਖਾਹਿਆ ਤਾਂ ਹੀ ਘਰਾਰ ਦਿੱਤਾ ਸੀ ਕਿ ਤੁਸੀਂ ਬੱਜਰ ਗਨਾਹ ਕੀਤੇ ਨੇ ਔਰ ਉਹਨਾਂ ਗ੍ਰਾਹਾਂ ਦੀ ਇਹਨਾਂ ਨੇ ਮਾਫੀ ਮੰਗੀ ਇਹਨਾਂ ਦਾ ਮੰਨੇ ਵੀ ਹਾਂ ਸਾਥੋਂ ਗੁਨਾਹ ਹੋਏ ਨੇ ਉਹਨੇ ਏਡਾ ਵੱਡਾ ਗੁਨਾਹ ਕਿ ਰਾਮ ਰਹੀਮ ਨੂੰ ਮਾਫੀ ਮਾਫੀ ਦਿਵਾਉਣ ਲਈ ਸਿੰਘ ਸਾਹਿਬਾ ਨੂੰ ਆਪਣੀ ਕੋਠੀ ਬੁਲਾ ਲਿਆ ਬਿਲਕੁਲ ਮਾਫੀ ਉਹਨੇ ਮੰਗੀ ਦੀ ਤੇ ਇਸ ਕਰਕੇ ਉਹ ਮਾਫੀ ਨੂੰ ਟੈਂਪਰ ਕਰਕੇ ਮਾਫੀ ਸ਼ਬਦ ਲਿਖ ਕੇ ਉਸ ਪੱਤਰ ਦੇ ਵਿੱਚ ਉਹ ਕਾਲ ਤਖਤ ਸਾਹਿਬ ਦੇ ਉਹ ਵੀ ਵੱਡਾ ਗੁਨਾਹ ਬਿਲਕੁਲ ਬੇਅਦਬੀ ਬੇਅਦਬੀ ਦੀ ਕੋਈ ਇਨਸਾਫ ਨਹੀਂ ਜਦੋਂ ਸਲਾਬਤਪੁਰੇ ਰਾਮ ਰਹੀਮ ਨੇ ਗੁਰੂ ਗੋਬਿੰਦ ਸਿੰਘ ਦਾ ਸਾਗ ਰਚਿਆ ਉਹ ਕੇਸ ਵਾਪਸ ਲੈਣਾ ਠੀਕ ਹੈ ਬਹਿਬਲ ਕਹਾ ਕੋਟਕਪੁਰ ਦਾ ਗੋਲੀकांड ਮਤਲਬ ਕੀ ਕੀ ਕਰਾਈਏ ਫਿਰ 90 ਲੱਖ ਰੁਪਏ ਲਾ ਕੇ ਜਸਟੀਫਾਈ ਕਰਨਾ ਸੋ ਇਹ ਜਿਹੜੇ ਗਰਾਹ ਸੀ 2 ਦਸੰਬਰ ਨੂੰ ਮੰਨ ਲਏ ਤੇ ਜਿਹੜੇ ਪਛਾਲ ਦੀ ਗਲਤ ਉਹ ਵੀ ਹੋ ਗਈ ਜਦੋਂ 4 ਦਸੰਬਰ ਨੂੰ ਨਰਾਇਣ ਸਿੰਘ ਚੌੜਾ ਨੇ ਗੋਲੀ ਚਾਤੀ ਠੀਕ ਹੈ ਸੁਖਵੀਰ ਸਿੰਘ ਬਚ ਗਿਆ ਤੋਂ ਇਹ ਲਗਾਤਾਰ ਚੱਲਦੇ ਰਹੇ ਪਰ ਉੱਥੇ ਹੋਇਆ ਕੀ ਇਹ ਬਾਦਲ ਢੜੇ ਨੇ ਉਹਨਾਂ ਦੇ ਉਹਦੇ ਚ ਇੱਕ ਗੱਲ ਕਹੀ ਸੀ ਸਿੰਘ ਸਾਵਰ ਨੇ ਕਿ ਇਹ ਜਿਹੜੇ ਲੋਕ ਨੇ ਮੌਜੂਦਾ ਲੀਡਰਸ਼ਿਪ ਹੈ ਜਿਹੜੀ ਇਹ ਨੈਤਿਕ ਆਧਾਰ ਗਵਾ ਚੁੱਕੀ ਹੈ ਕੌਮ ਦੀ ਅਗਵਾਈ ਕਰਦਾ ਹਾਂਜੀ ਇਸ ਲਈ ਇੱਕ ਭਾਰਤੀ ਕਮੇਟੀ ਅਸੀਂ ਬਣਾ ਰਹੇ ਹਾਂ 7 ਮੈਂਬਰੀ ਪਹਿਲਾਂ ਬਣਾਈ ਸੀ 6 ਮੈਂਬਰੀ ਬਿਲਕੁਲ ਜਿਹਦੇ ਚ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਨੂੰ ਬਣਾਇਆ ਸੀ ਕਨਵੀਨਰ ਹਾਂਜੀ ਨਾਲ ਲਏ ਸੀ ਦੋ ਇਨ੍ਹਾਂ ਦੇ ਧੜੇ ਦੇ ਮਨਪ੍ਰੀਤਿਆਲੀ ਹੰਤਕੜੀ ਇਹਨਾਂ ਦੇ ਨਾਲ ਇੱਕ ਵਾਲ ਸਿੰਘ ਝੁੰਦਾ ਬਾਗੀ ਜਸਵੰਤ ਸਿਹਾਰ ਲੈ ਰਹੇ ਚੋਂ ਗੁਰਪ੍ਰਤਾਪ ਸਿੰਘ ਬਡਾਲਾ ਬਿਲਕੁਲ ਤੇ ਨਾਲ ਸੰਤਾ ਸਿੰਘ ਅਮੈਦਪੁਰੀ ਇੱਕ ਸ਼ਹੀਦ ਭਾਈ ਅਮਰੀਕ ਸਿੰਘ ਦੀ ਬੇਟੀ ਸਤਵੰਤ ਕੌਰ ਹਾਂਜੀ ਇਹ ਹਣ ਸਤ ਬੰਦੇ ਸੀ ਭਰਤੀ ਕਮੇਟੀ ਉਹਨਾਂ ਨੇ ਕਿਹਾ ਸੀ ਕਿ 6 ਮਹੀਨੇ ਦੇ ਅੰਦਰ ਤੁਸੀਂ ਇਹ ਭਰਤੀ ਕੰਪਲੀਟ ਕਰਕੇ ਨਵੇਂ ਅਹੁਦੇਦਾਰ ਚੁਣ ਲਓ ਪ੍ਰਧਾਨ ਚੁਣ ਲਓ ਪਹਿਲਾਂ ਤਾਂ ਜਿਹਨੇ ਪ੍ਰਧਾਨ ਦਾ ਅਸਤੀਫਾ ਹੀ ਰਿਹਾ ਫਿਰ ਮੀਟਿੰਗ ਨਹੀਂ ਕੀਤੀ 2 ਮਹੀਨੇ 2 ਦਿਨ ਬਾਅਦ ਮੀਟਿੰਗ ਹੁੰਦੀ ਹੈ ਜਿਹੜੀ ਭਰਤੀ ਕਮੇਟੀ ਦੀ ਸੋ ਉਹਦੇ 'ਚ ਮੈਂ ਕਹਿਣਾ ਚਾਹਣਾ ਕਿ ਜਿਹੜਾ ਬਾਦਲ ਧੜਾ ਸੀ ਇਹਨੇ ਅੱਧਾ ਹੁਕਮ ਲੈ ਧਾਰਮਿਕ ਸਜ਼ਾ ਭੁਗਤ ਲਈ ਨੀਜਾ ਲੈ ਕੇ ਬੈਠ ਗਿਆ ਬਾਦਲ ਜਾਂ ਬਰਤਨ ਸਾਫ ਕਰ ਲੇ ਜਾਂ ਪਾਠ ਸੁਣ ਲਿਆ ਐਨਾ ਕਰਕੇ ਕਹਿੰਦੇ ਜਿਹੜੀ ਕੰਪਲੀਟ ਬਾਕੀ ਉਹਨੇ ਜਵਾਬ ਦਿੱਤਾ ਅਕਾਲ ਤੱਕ ਸਭ ਦੇ ਹੁਕਮ ਮੰਨ ਤੋ ਜਵਾਬ ਦਿੱਤਾ ਹੁਣ ਜਦੋਂ ਹੁਕਮ ਨਹੀਂ ਮੰਨ ਰਹੇ ਪੂਰਾ ਅਕਾਲ ਤੱਕ ਸਭ ਦਾ ਤੇ ਫਿਰ ਵਿਰੋਧ ਹੋਣਾ ਸੀ ਤੇ ਉਹ ਵਿਰੋਧ ਸ਼ੁਰੂ ਹੋ ਗਿਆ ਤੇ ਸਦਾਰ ਲੇਰ ਵਾਲਾ ਨੇ ਲਗਾਤਾਰ ਮੰਗ ਕੀਤੀ ਵੀ ਤੁਸੀਂ ਕਮੇਟੀ ਦੀ ਮੀਟਿੰਗ ਬੁਲਾਓ ਕਮੇਟੀ ਦੀ ਮੀਟਿੰਗ ਨਹੀਂ ਹੋਈ ਤੇ ਉਹਨੇ ਲਿਖ ਕੇ ਦਿੱਤਾ ਆਖਰ ਡਰਾਮੇਬਾਜ਼ੀ ਸ਼ੁਰੂ ਕਰਤੀ ਦਿਲਜੀਤ ਸਿੰਘ ਚੀਮਾ ਥਾਂ ਥਾਂ ਤੇ ਜਾ ਕੇ ਕਹਿਣ ਲੱਗਿਆ ਜੀ ਇਹ ਕਮੇਟੀ ਬਨ ਲੋ ਅਸੀਂ ਕੀਤੀ ਤਾਂ ਸਾਡੀ ਮਾਨਤਾ ਰੱਦ ਹੋ ਜੂ ਸਾਡਾ ਚੌਥਾ ਨਿਸ਼ਾਨਾ ਚੜ੍ਹੇ ਜਾਊ ਇਹ ਧਾਰਮਿਕ ਜੋ ਜਿਹੜਾ ਹੈ ਉਹ ਉਹਦੇ ਦਖਲਅੰਦਾਜ਼ੀ ਸਾਡੇ ਕੋਈ ਸਵਿਧਾਨ ਚ ਨਹੀਂ ਹੈ ਉਹ ਭੜਿਆ ਮਾਨਸਾ ਉਹ ਬੋਦੀ ਕੀ ਕੁਛ ਕਰੀ ਜਾਂਦਾ ਹੈ ਮੰਦਰ ਦਾਦ ਘਟਨਾਪ ਕਰ ਰਿਹਾ ਹੈ ਆਰਐਸਐਸਓ ਦੇ ਪਿੱਛੇ ਹੈ ਉਹ ਸਭ ਡਰਾਮੇਬਾਜੀ ਸੀ ਫਿਰ ਪਿੱਛੇ ਮੁਕਰ ਵੀ ਗਏ ਤਾਂ ਉਹਦੇ ਚ ਫਿਰ ਬੜਾ ਕੁਝ ਹੋਇਆ 22 ਜਨਵਰੀ ਦੀ ਮੀਟੇ ਰਖਰੀ ਸਿੰਘ ਸਾਹਿਬ ਨੇ ਉਹਨੂੰ ਅੰਗਰੇਂਡ ਜਾਣਾ ਭੇਜਿਆ ਗਏ ਜਬ ਮੈਨੂੰ ਨਹੀਂ ਪਤਾ ਔਗਲੈਂਡ ਫਿਰ ਅੰਗਰੇਂਡ ਚੋਂ 10 12 ਦਿਨ ਉੱਥੋਂ ਕਹਿੰਦੇ ਜੀ ਭਰਤੀ ਹੋਰ ਉਦੋਂ ਮੰਨ ਗਏ ਕਿ ਸਾਡੇ ਬੰਦੇ ਪਾ ਲੋ ਜਦੋਂ ਉਹਨੇ ਸੁੱਚਾ ਸਿੰਘ ਲੰਗਾ ਜਲਜੀਤ ਸਿੰਘ ਚੀਮਾ 2 4 9 ਦੱਸੇ ਤੇ ਜਥੇਦਾਰ ਕਹਿੰਦਾ ਇਹ ਬੰਦੇ ਨਹੀਂ ਇਹਦੇ ਚ ਪਾ ਸਕਦੇ ਤੁਹਾਡਾ ਨਹੀਂ ਹਿਸਾਬ ਕਿਤਾਬ ਇਹਦਾ ਮੀਨ ਟਾਈਮ ਹਰਪ੍ਰੀਤ ਸਿੰਘ ਦਾ ਕੇਸ ਆ ਗਿਆ ਹਰਪ੍ਰੀਤ ਸਿੰਘ ਨੂੰ ਕੱਢਣ ਦੀ ਗੱਲ ਆ ਗਈ ਜਿਵੇਂ ਉਹਨੂੰ ਕੱਢਿਆ ਗਿਆ ਗਿਆਨੀ ਹਰ ਰਗਵੀਰ ਸਿੰਘ ਕਹਿੰਦੇ ਅਕਾਲ ਤਖਤ ਦੇ ਜਥੇਦਾਰ ਇਹ ਅਧਿਕਾਰ ਖੇਤਰੀ ਸਾਡਾ ਤੁਸੀਂ ਕੱਢ ਨਹੀਂ ਸਕਦੇ ਨਹੀਂ ਨਹੀਂ ਮਸਲੇ ਇਹਨੇ ਉਲਝ ਗਏ ਉਹਨਾਂ ਉਲਝੇ ਮਸਲਿਆਂ ਚ ਫਿਰ ਹਰਜਿੰਦਰ ਸਿੰਘ ਧੰਮੀ ਅਸਤੀਫਾ ਦੇ ਗਿਆ ਬਿਲਕੁਲ ਅਸਤੀਫਾ ਉਹਦਾ ਦਿੱਤਾ ਹਾਲੇ ਵੀ ਉਹਨੇ ਵਾਪਸ ਨਹੀਂ ਲਿਆ ਤੇ ਉਹਦੇ ਉਸ ਤੋਂ ਬਾਅਦ ਇਹਨਾਂ ਅੰਤਰਨ ਕਮੇਟੀ ਨੇ ਅਸਤੀਫਾ ਪੈਂਡਿੰਗ ਰੱਖ ਲਿਆ ਇੱਕ ਨਵੀਂ ਗੱਲ ਕਰ ਲਈ ਨਾ ਪ੍ਰਵਾਨ ਕੀਤਾ ਨਾ ਅਪ੍ਰਵਾਨ ਕੀਤਾ ਕਹਿੰਦੇ ਚ ਪੈਂਡਿੰਗ ਹੈ ਤੋ ਉਹ ਦਵਾਦ ਜਦੋਂ ਇਹ ਗੱਲ ਹੋਈ ਤੇ ਸਿੰਘ ਸਾਹਿਬ ਕੋਲ ਚੜੇ ਕੇ ਕਹਿੰਦੇ ਆ ਦੇਖੋ ਇਹ ਤਾਂ 1925 ਦਾ ਐਕਟ ਕਹਿੰਦਾ ਹੈ ਕਿ ਇਹ ਮਲਾਜ਼ਮ ਹੁੰਦੇ ਨੇ ਸਾਡੇ ਅਸੀਂ ਕੱਢ ਸਕਦੇ ਆ ਸਿੰਘ ਸਾਹਿਬ ਨੇ ਇੱਕ ਬਹੁਤ ਵੱਡਾ ਬਿਆੰਗ ਮਾਰਿਆ ਉਹ ਕਹਿੰਦੇ ਮੈਂ ਤਾਂ ਅੱਜ ਪਤਾ ਲੱਗਿਆ ਅਸੀਂ ਦੱਸਉਦੇ ਸੀ ਸਰਵੱਚ ਅਕਾਲ ਤਖਸਾਹ ਨੂੰ ਤਾਂ ਹੁਣ ਪਤਾ ਲੱਗਿਆ ਵੀ ਤਾਂ ਜਿਹੜਾ ਅਕਾਲ ਤਖਸਾਹ ਤੇ ਕੰਪਲੈਕਸੀ ਸਾਡਾ ਹੁਕਮ ਚੱਲਦਾ ਤੋ ਇਹ ਸਾਰੀਆਂ ਗੱਲਾਂ ਨੇ ਪਚਾਲਤਾ ਪ੍ਰਭਿੰਦਰ ਸਿੰਘ ਜੀ ਲੈ ਕੇ ਆਉਣਾ ਸੀ ਉਹ ਲਿਆਂਦਾ ਹੋਇਆ ਬਰਸਾ ਵਿਕਲ ਹੋਰ ਕਿੰਨਾ ਅੱਜ ਕੱਲ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਸਵਾਲੇ ਨਿਸ਼ਾਨ ਖੜਾ ਹੋਣ ਲੱਗ ਗਿਆ ਕਾਪਾ ਕਹਿੰਦੇ ਕਿ ਅਕਾਲ ਤਖਸਾਲ ਸਾਹਿਬ ਸਰਵਉੱਚ ਸੀਗਾ ਅੱਜ ਜੇ ਆਪਾਂ ਬਲਟੋਹਾ ਦੀ ਗੱਲ ਕਰੀਏ ਉਹ ਵੀ ਜਥੇਦਾਰ ਦੇ ਉੱਪਰ ਤੋਂਮਤਾ ਕਸ ਰਿਹਾ ਤੇ ਇਹ ਦੇਖੋ ਜਿਹੜਾ ਬਲਟੋਹਾ ਹੈ ਨਾ ਬਿਰਸਾ ਸਿੰਘ ਬਲਟੋਹਾ ਹਾਂਜੀ ਇਹ ਤਾਂ ਇਹਨਾਂ ਦਾ ਇਸੇ ਕੰਮ ਲਈ ਸ਼ੁਰੂ ਤੇ ਛੜਿਆ ਹੋਇਆ ਹੈ ਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਹੁਣ ਗਿਆਨੀ ਰਕਬੀਰ ਸਿੰਘ ਵੀ ਟਾਰਗੇਟ ਕਰਨ ਲੱਗੇ ਦੇਖੋ ਕਸੂਰ ਕਈ ਬੰਦਿਆਂ ਦਾ ਇਹ ਸਾਰੀ ਸਿਚੁਏਸ਼ਨ ਦੇ ਵਿੱਚ ਇੱਕ ਤਾਂ ਇਹ ਕਿ ਜਿਹੜੇ ਤੁਸੀਂ ਜੇ ਤਿੰਨ ਸੰਸਥਾਵਾਂ ਨੇ ਸਾਡੀਆਂ ਸਿੱਖਾਂ ਦੀਆਂ ਪਹਿਲੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮ ਲੇਕਿਨ ਸਭ ਤੋਂ ਪੁਰਾਣੀ ਸੰਸਥਾ ਜਿਹੜੀ ਪਹਿਲਾਂ ਤਾਂ ਉਹ ਦੇਖਿਓ 15 ਜੂਨ 1606 ਦੇ ਵਿੱਚ ਹਾਂਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਇੱਕ ਥੜਾ ਬਣਾਇਆ ਆਪ ਬਣਾਇਆ ਕਿਸੇ ਹੋਰ ਦਾ ਹੱਥ ਨਹੀਂ ਭਾਈ ਗਰਦਾਸ ਤੇ ਬਾਬਾ ਬੁੱਢਾ ਤੇ ਗੁਰੂ ਆਪ ਗੁਰੂ ਸਾਹਿਬ ਹਾਂਜੀ ਇਹ ਤਖਤ ਕਿਹੜਾ ਜਿਹੜਾ ਮੁਗਲਾਂ ਦਾ ਤਖਤ ਆ ਦਿੱਲੀ ਦਾ ਤਖਤ ਉਹ ਤੋਂ ਉੱਚਾ ਤਖਤ ਥੜਾ ਕਹਿੰਦੇ ਸੀ ਇਹਨੂੰ ਅਕਾਲ ਬੂੰਗਾ ਕਹਿੰਦੇ ਸੀ ਇਹ ਅਕਾਲ ਤਖਤ ਤਾਂ ਬਾਅਦ ਚ ਨਵਾਂ ਆਇਆ ਅਕਾਲ ਬੂੰਗਾ ਬਣਾਇਆ ਠੀਕ ਹੁਣ ਉਹ ਜਿਹੜਾ ਬੂੰਗਾ ਹੈ ਉਹ ਜਿਹੜਾ ਮੁਗਲਾਂ ਦੇ ਤਖਤ ਦੇ ਬਰਾਬਰ ਹੈ ਹਾਂਜੀ ਉਹਦਾ ਪਹਿਲਾ ਜਥੇਦਾਰ ਭਾਈ ਗਰਦਾਸ ਸੀ ਹਾਂਜੀ ਭਾਈ ਗਰਦਾਸ ਤੋਂ ਬਾਅਦ ਜੰਡੇ ਵੀ ਜਥੇਦਾਰ ਬਣੇ ਉਹ ਸਰਬੱਤ ਖਾਲਸਾ ਸਿੱਖ ਮਸਲਾ ਮਸਲਾ ਹੁੰਦੀ ਸੀ ਆਪਸ ਚ ਲੜਦੇ 12 ਮਸਲਾਂ ਦੀ ਤੇ ਜਿਕਰਾਮ ਇਤਿਹਾਸ ਚੋਂ ਬਿਲਕੁਲ ਆਪਸੇ ਲੜਦੇ ਰਹਿੰਦੇ ਸੀ ਲੇਕਿਨ ਜਦੋਂ ਜੋੜ-ਵੇਲ ਹੁੰਦੇ ਸੀ ਜੋੜ-ਵੇਲ ਦਾ ਮਤਲਬ ਜੁੜਨਾ ਆਪਣੇ ਆਪਣੇ ਹਥਿਆਰ ਇੱਕ ਤਾਂ ਤੇ ਰੱਖ ਕੇ ਦਲਵਾਰਾਂ ਉੱਥੇ ਇਕੱਠੇ ਹੁੰਦੇ ਸੀ ਤੇ ਦਿਵਾਲੀ ਨੂੰ ਤੇ ਫੇਰ ਉੱਥੇ ਗੁਰਮਤਾ ਹੋ ਜਾਂਦਾ ਸੀ ਇੱਕ ਜਥੇਦਾਰ ਚੁਣਿਆ ਜਾਂਦਾ ਸੀ ਅਕਾਲ ਤਖਤ ਸਾਹਿਬ ਦਾ ਐ ਤਰੀਕਾ ਹੁੰਦਾ ਸੀ ਅਕਾਲ ਤਖਤ ਸਾਹਿਬ ਦਾ ਇੱਕ ਟਾਈਮ ਸੀ ਕਿ ਉਹਨਾਂ ਕੋਲ ਆਪਣੀ ਫੌਜ ਵੀ ਹੁੰਦੀ ਸੀ ਹਾਂਜੀ ਹੁਣ ਨਹੀਂ ਹੈ ਅਕਾਲੀ ਫੁੱਲਾ ਸਿੰਘ ਨੂੰ ਇਸੇ ਕਰਕੇ ਯਾਦ ਕਰਦੇ ਨੇ ਅਕਾਲੀ ਫੁੱਲਾ ਸਿੰਘ ਨੇ ਮਹਾਰਾਜਾ ਰਜੀਤ ਸਿੰਘ ਜਿਹੜਾ ਕਿ ਬਹੁਤ ਵੱਡਾ ਦੁਨੀਆ ਦੇ ਮਹਾਨ ਰਾਜਿਆਂ ਚੋਂ ਇੱਕ ਹੈ ਬਿਲਕੁਲ ਉਸ ਨੂੰ ਵੀ ਸਤਲਿਆ ਸੀ ਉਸ ਨੂੰ ਜਦੋਂ ਨੇ ਨਾ ਉਹਨੂੰ ਤਖਈਆ ਕਰਾਰ ਦਿੱਤਾ ਉਦੇ ਸੇਵਾਦਾਰ ਵੀ ਉਹਨੂੰ ਸਸਰੀਕਾਲ ਬਣਾਉਣਾ ਹਟ ਗਏ ਸੀ ਕਿਉਂਕਿ ਅਕਾਲ ਤਖਤ ਨੇ ਨਿਰਖਾਈ ਕਰਾਰ ਦਿੱਤਾ ਸੀ ਆਖਰ ਨੂੰ ਆਉਣਾ ਪਿਆ ਨੰਗੇ ਪੈਰ ਪਹੁੰਚਿਆ ਅਕਾਲ ਤਖਤ ਸਾਹਿਬ ਤੇ ਕੋੜਿਆਂ ਦੀ ਸਜ਼ਾ ਲਈ ਹਾਂਜੀ ਇਹ ਇਸ ਕਰਕੇ ਹੁਣ ਉਦੋਂ ਬਾਅਦ ਜਿਹੜਾ ਇੰਨਾ ਸਰਵੋੱਚ ਅਕਾਲ ਤਖਤ ਹੈ ਉਹ ਫਿਰ ਜਦੋਂ ਖਾਸ ਤੌਰ ਤੇ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਆਈ ਨਾ ਕਮਾਂਡ ਹਾਂਜੀ ਇਹਦੇ ਤਿੰਨੇ ਸੰਸਥਾਵਾਂ ਆਪਦੇ ਹੱਥ ਚ ਕਰ ਲਈਆਂ ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਬਾਦਲ ਸਾਹਿਬ ਦੇ ਜੇਬ ਚੋਂ ਨਿਕਲਦੀ ਇਹ ਚੁਟਕਲੇ ਬਣ ਗਏ ਸੀ ਵੀ ਸਾਲ ਬਾਅਦ ਪ੍ਰਧਾਨ ਬਣਨਾ ਹੁੰਦਾ ਵੀ ਇਸ ਵਾਰ ਪ੍ਰਧਾਨ ਕੌਣ ਬਣੂ ਉਹ ਕਹਿੰਦੇ ਜੀ ਰੱਬ ਜਾਣਦਾ ਹੈ ਜਾਂ ਬਾਦਲ ਸਾਹਿਬ ਜਾਣਦੇ ਨੇ ਹਾਂਜੀ ਤੇ ਜਿੱਦੇ ਚੋਣਾਂ ਹੁੰਦਾ ਸੀ ਕਹਿੰਦੇ ਰੱਬ ਵੀ ਕੀ ਜਾਣਦਾ ਬਾਦਲ ਹੀ ਜਾਣਦਾ ਤੇ ਉਹ ਬਾਦਲ ਦੇ ਕੋਲ ਨਿਕਲ ਲੱਗੇ ਜਣੀ ਜਿਹੜਾ ਪ੍ਰਧਾਨ ਜਾਂ ਐਸਜੀਪੀਸੀ ਉਹ ਬਾਦਲ ਦੀ ਜੇਬ ਚ ਹਾਂਜੀ ਜੇਬ ਚੋਂ ਨਿਕਲਦੀ ਸੀ ਉਹਦੇ ਅਬਦੇ ਬੰਦੇ ਉਹਦੇ ਫਿਰ ਜੱਥੇਦਾਰ ਲਾਉਣ ਦਾ ਕੰਮ ਜਦੋਂ 1925 ਦਾ ਐਕਟ ਬਣਿਆ ਉਦੋਂ ਜੱਥੇਦਾਰ ਨਾਂ ਦੇ ਕੋਈ ਚੀਜ਼ ਨਹੀਂ ਸੀ ਉਹਦੇ ਵਿੱਚ ਕੋਈ ਜੱਥੇਦਾਰ ਨਹੀਂ ਸੀ ਪ੍ਰਬੰਧਰ ਉਹ ਸੇ ਕੀ ਹੁੰਦਾ ਸੀ ਉਦੋਂ ਨਾ ਅੰਗਰੇਜ਼ਾਂ ਨੂੰ ਕੀ ਪਤਾ ਜੱਥੇਦਾਰ ਕੀ ਹੁੰਦਾ ਐਕਟ ਅੰਗਰੇਜ਼ਾਂ ਨੇ ਬਣਾਇਆ ਉਹਨਾਂ ਨੇ ਦਾ ਨਾਂ ਹੈੱਡ ਪ੍ਰੀਸਟ ਰੱਖਿਆ ਸੀ ਮੁੱਖ ਗ੍ਰਾਂਥੀ ਹੁਣ ਮੁੱਖ ਗ੍ਰਾਂਥੀ ਦਾ ਬਹੁਤ ਨੇ ਤੇ ਚੀਫ ਪ੍ਰੀਸਟ ਕਰਤਾ ਆ ਇਹ ਚੌੜ ਚ ਨਾਮ ਜੱਥੇਦਾਰ ਕੀਤਾ ਹੁਣ ਇਹਨਾਂ ਨੇ ਕੀ ਕੀਤਾ ਇਹ ਕਹਿੰਦੇ ਵੀ ਅਸੀਂ ਇਹ ਪੰਚਕ ਅਥੋਰਟੀ ਆ ਅਸੀਂ ਇਹਨੂੰ ਲਾਉਣੇ ਆ ਬਿਲਕੁਲ ਅਸੀਂ ਹਟਾ ਸਕਦੇ ਆ ਇਹ ਵੱਡੀ ਪ੍ਰੋਬਲਮ ਤਾਂ ਇਹ ਆ ਇਹ ਜਥੇਦਾਰਾਂ ਨੂੰ ਇਹ ਸਮਝਦੇ ਨੇ ਮੁਲਾਜ਼ਮ ਨੇ ਜਦੋਂ ਟੋੜਾ ਸਾਹਿਬ ਸੀ ਪ੍ਰਧਾਨ ਤੇ ਵਿਦਾਂਤੀ ਸੀ ਜਿਹੜੇ ਅਕਾਲ ਤਖਤ ਦੇ ਜਥੇਦਾਰ ਹਾਂਜੀ ਉਦੋਂ ਇੱਕ ਆਇਆ ਵੀ ਇਹਨਾਂ ਨੂੰ ਆਪਾਂ ਤਨਖਾਹ ਨਾ ਦਈਏ ਇਹਨਾਂ ਨੂੰ ਆਪਾਂ ਮਾਨ ਪੱਤਾ ਦੇ ਦਿਆ ਕਰੀਏ ਮੁਲਾਜ਼ਮ ਨਾ ਸਮਝੋ ਇਹਨਾਂ ਨੂੰ ਹੁੰਦਾ ਕੀ ਸੀ ਆਮ ਤੌਰ ਤੇ ਬੰਦਾ ਜਿਹੜਾ ਪਹਿਲਾਂ ਗ੍ਰੰਥੀ ਹੈਡ ਗ੍ਰੰਥੀ ਉਹ ਤੋਂ ਬਾਅਦ ਉਹਨਾਂ ਚੋਂ ਜਥੇਦਾਰ ਬਣਾ ਲਿਆ ਜਾਂਦਾ ਜਦੋਂ ਹੁਣ ਗ੍ਰੰਥੀ ਜਿਹੜਾ ਹੈ ਜਾਂ ਮੁੱਖ ਗ੍ਰੰਥੀ ਹੈ ਉਹ ਮੁਲਾਜ਼ਮ ਹੈ ਉਹ ਤਰ੍ਹਾਂ ਲੈਂਦਾ ਹੈ ਸਿਗਨੇਚਰ ਕਰਕੇ ਬਿਲਕੁਲ ਤੋਂ ਇਸ ਕਰਕੇ ਇਹ ਸਮਝਦੇ ਨੇ ਸਾਡਾ ਤੇ ਜਦੋਂ ਫਿਰ ਇਹਨਾਂ ਦਾ ਕੰਟਰੋਲ ਹੋ ਗਿਆ ਕਮੇਟੀ ਤੇ ਤਾਂ ਹੀ ਤਾਂ ਉੱਥੇ ਬੁਲਾ ਲਏ ਇਹਨਾਂ ਨੇ ਸੁਖਵੀਰ ਬਾਦਲ ਨੇ ਕੋਟੀ ਚ ਤੇ ਫਿਰ ਸਰ ਵਿੱਚ ਤਾਂ ਕਿੱਥੇ ਰਹਿ ਗਈ ਹਾਲ ਤੱਕ ਨਹੀਂ ਉਹ ਕਾਲ ਤਖਤਿਸ ਸਰਬੋਚ ਤੱਕ ਖਤਮ ਹੋ ਗਈ ਹੁਣ ਵੀ ਪ੍ਰੋਬਲਮ ਹੈ ਜਿਹੜੇ ਤੁਸੀਂ ਜਿੱਥੇ ਤੱਕ ਇਹ ਗੱਲ ਹੈ ਜਦੋਂ ਹੁਣ ਅੰਤਰਨ ਕਮੇਟੀ ਦੀ ਮੀਟਿੰਗ ਹੋਈ ਮੈਜੰਡਾ ਤਾਂ ਸੀ ਕਿ ਇਹ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਪ੍ਰਵਾਨ ਕਰਨਾ ਕਿ ਨਹੀਂ ਇਹਨਾਂ ਨੇ ਲੈ ਕੇ ਬੈਠ ਕੇ ਕਿ ਜੀ ਇਹ ਅਕਾਲ ਤਖਤ ਦੇ ਜਥੇਦਾਰ ਨੇ ਪੋਸਟ ਨਹੀਂ ਪਾਉਣੀ ਸੀ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ ਚ ਫੇਸਬੁੱਕ ਪੋਸਟ ਨਹੀਂ ਪਾਉਣੀ ਸੀ ਤੇ ਹੁਣ ਚੈਨ ਚਲੇ ਗਏ ਉੱਥੇ ਉਹਨੇ ਤਾਂ ਪੋਸਟ ਹੀ ਕਿਹਾ ਸੀ ਵੀ ਮੇਰਾ ਦਿਲ ਬੜਾ ਦੁਖੀ ਹੈ ਇਹਨਾਂ ਨੂੰ ਗਲਤ ਤਰੀਕੇ ਨਾਲ ਕੱਢੇ 2 ਦਸੰਬਰ ਤੋਂ ਹੀ ਜਾਣਦਾ ਸੀ ਵੀ ਇਹ ਇਹਨਾਂ ਨੂੰ ਕੱਢਣਗੇ ਉਹ ਇਹ ਜੀ ਪੋਸਟ ਤੇ ਉਹਨਾਂ ਨੇ ਜਦੋਂ ਕਮੈਂਟ ਕੀਤਾ ਅੰਤਰਨ ਕਮੇਟੀ ਨੇ ਦਿਖਾਤਾ ਕਿ ਜੀ ਆ ਦੇਖੋ ਇਹ ਤਾਂ 1925 ਦਾ ਇੱਕ ਕਹਿੰਦਾ ਅਸੀਂ ਉਤਾਰ ਵੀ ਸਕਦੇ ਹਾਂ ਲਾ ਵੀ ਸਕਦੇ ਆ ਤੇ ਉੱਥੇ ਫਿਰ ਉਹਨਾਂ ਨੇ ਕਮੈਂਟ ਕੀਤਾ ਕਿ ਮੈਨੂੰ ਨਹੀਂ ਪਤਾ ਸੀ ਵੀ ਇਹ ਸਰਵੋੱਚ ਨਹੀਂ ਹੁੰਦਾ ਦੂਜੀ ਗੱਲ ਇੱਕ ਹੋਰ ਵੀ ਹੈ ਜਿਹੜੇ ਗਿਆਨੀ ਰਗਵੀਰ ਸਿੰਘ ਨੇ ਇਹ ਹਾਲੇ ਵੀ ਮੁੱਖ ਗ੍ਰਾਂਥੀ ਦੇ ਤੌਰ ਤੇ ਇਹ ਇਹ ਐਡੀਸ਼ਨ ਚਾਰਜ ਹੈ ਠੀਕ ਹੈ ਮੁੱਖ ਗ੍ਰਾਂਥੀ ਤਰਗਾ ਲੈਂਦਾ ਹੈ ਹਾਂਜੀ 2 ਸਾਲ ਦੀ ਸਰਵਿਸ ਪਈ ਹੈ ਹਮ ਸਾਰੇ ਡਿਊਜ਼ ਪਏ ਨੇ ਗਰੈਚਿਟੀ ਪਈ ਹੈ ਬਿਲਕੁਲ ਡਰਤਾ ਹੁੰਦਾ ਹੀ ਹੈ ਬੰਦੇ ਨੂੰ ਤਾਂ ਇਸੇ ਕਰਕੇ ਕਿਤੇ ਨਾ ਕਿਤੇ ਮੈਨੂੰ یوں ਲੱਗਦਾ ਹੈ ਪਿਆਰੇ ਦਰਸ਼ਕੋ ਜੇ ਤੁਸੀਂ ਸਹੀ ਤਰੀਕੇ ਨਾਲ ਇਹਨੂੰ ਸਮਝਦੇ ਹੋ ਤਾਂ ਜਦੋਂ ਅਸੀਂ ਇਹਦਾ ਐਨਾਲਿਸਿਸ ਕਰਦੇ ਹਾਂ ਇਹ ਸਾਰੇ ਪੰਤ ਤੱਕ ਸਿਆਸਤ ਦਾ ਜਿਹੜਾ ਰੋਲਾ ਕਚੋਲਾ ਭੰਬਲ ਪੂਸਾ ਪਿਆ ਹੋਇਆ ਜਿਹਦਾ ਭਵਿਕ ਕੋਈ ਨਜ਼ਰ ਨਹੀਂ ਆਉਂਦਾ ਖਾਲ ਦੀ ਘੜੀ ਉਹਦੇ ਵਿੱਚ ਡਿਲੇ ਟਾਲਣ ਦੀ ਜਿਹੜਾ ਲਮਕਾਉਣ ਦੀ ਜਿਹੜੀ ਕਹਾਣੀ ਹੈ ਉਹ ਵੀ ਸਾਹਮਣੇ ਪਈ ਹੈ ਉਹ ਕਹੋਗੇ ਤੁਸੀਂ ਕਿਵੇਂ ਦੇਖੋ ਪਹਿਲਾਂ ਹਰਜਿੰਦਰ ਸਿੰਘ ਧਾਮੀ ਦੇ ਤਾਲ ਦੀ ਗੱਲ ਕਿ ਜੀ 2 ਮਹੀਨੇ 2 ਦਿਨ ਮੀਟਿੰਗ ਨਹੀਂ ਕੀਤੀ 7 ਮੈਂਬਰ ਦੀ ਜਿਹੜੇ ਜਥੇਦਾਰ ਸਾਹਿਬ ਨੇ ਸਾਡੇ ਅਕਾਲ ਤੱਕ ਦੇ ਇਹ ਵੀ ਗੱਲ ਟਾਲੀ ਜਾਂਦੇ ਨੇ ਇਹਨਾਂ ਨੇ 28 ਦੀ ਮੀਟਿੰਗ ਟਾਲਤੀ ਇਹ ਇੰਗਲੈਂਡ ਚਲੇ ਗਏ ਅੱਜ ਉਹਨਾਂ ਨੇ ਫੈਸਲਾ ਦੇਣਾ ਜਦੋਂ 5 ਮੈਂਬਰ ਕਮੇਟੀ ਜੀ ਦੀ ਪਟਿਆਰੇ ਚ ਮੀਟਿੰਗ ਹੋਈ ਸੀ ਮੈਂ ਗੁਰਪਤਾਪ ਬਡਾਰਾ ਨੂੰ ਮਿਲਿਆ ਮੈਂ ਕਿਹਾ ਜੀ ਕੀ ਹੁਣ ਕਰਨਾ ਕੀ ਹੈ 5 ਮੈਂਬਰ ਕਮੇਟੀ ਕਿਉਂਕਿ ਦੋ ਤਾਂ ਅਸਤੀਫਾ ਦੇ ਗਏ ਬਨੂਗਰ ਸਾਹਿਬ ਵੀ ਉਹ ਕਹਿੰਦੇ ਅਸੀਂ ਜਾ ਕੇ ਮਿਲਦੇ ਆ ਚਲੋ ਮਿਲ ਲੈ ਮਿਲਣ ਤੋਂ ਬਹੁਤ ਕਹਿੰਦੇ ਜੀ 2 ਦਿਨ ਹੋਰ ਦੇਵਾ ਅੱਜ 2 ਦਿਨ ਪੂਰੇ ਹੋ ਗਏ ਗੱਲ ਟਾਲਣ ਦੀ ਹੈ ਲਮਕਾਉਣ ਦੀ ਹੈ ਜਿੰਨਾ ਮਸਲ ਲਮਕ ਰਿਹਾ ਉਹ ਉਨੇ ਕੰਪਲੈਕਸ ਹੋ ਰਿਹਾ ਦੂਜੇ ਪਾਸੇ ਜਿਹਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨੇ ਇਹ 10 ਬੰਦੇ ਨੇ ਜਿਹੜੇ ਨੇ ਅਕਾਲ ਤਖਤ ਸਾਹਿਬ ਨਾਲ ਪਕੌੜਾ ਦਲ ਕਹਿੰਦੇ ਨੇ ਮੱਥਾ ਲਾਇਆ ਹੋਇਆ ਉਹ ਕਿਹੜਾ ਅਕਾਲ ਤਖਤ ਨਾਲ ਮੱਥਾ ਲਾਉਣ ਵਾਲੇ 10 ਬੰਦੇ ਨੇ ਦੋ ਤਾਂ ਸਾੜਨਾ ਭਰਾ ਬਾਕੀ ਇਹਨਾਂ ਨੇ ਨੌ ਤਾਂ ਉਹਨਾਂ ਨੇ ਨਹੀਂ ਲਏ ਜਿਹੜੇ ਇਹਨਾਂ ਦੇ ਨਾਲ ਨੇ ਦਲਜੀਤ ਸਿੰਘ ਝੀਮਾ ਮੇਸ਼ੰਦਰ ਗਰੇਵਾਲ ਜਿਹੜੇ ਇਹ ਜਿਹ ਬੰਦੇ ਇਹ ਬੰਦੇ ਨੇ ਜਿਹੜੇ ਇਹਨਾਂ ਨੇ ਆਪਣੀ ਭਰਤੀ ਕੰਪਲੀਟ ਕਰਕੇ ਦਿਖਾ ਵੀ ਦਿੱਤੀ ਹੈ ਤਾਂ ਕਹਿੰਦੇ ਸਾਡੀ ਤੇ ਤੇਤੀ ਲੱਖ ਭਰਤੀ ਕਰ ਲਈ ਬਿਲਕੁਲ ਇਹਦਾ ਮਤਲਬ ਉਹ ਕਹਿੰਦਾ ਸਭ ਦਾ ਹੁਕਮ ਤਾਂ ਮੰਨਿਆ ਨਹੀਂ ਗਿਆ ਉਹਨਾਂ ਨੇ ਤਾਂ ਕਹੇ ਸੀ ਇਹ ਸੱਤ ਮੈਂਬਰੀ ਕਮੇਟੀ ਕਰੂਗੀ ਹਾਂਜੀ ਤੋਂ ਆਪੀ ਪਬਲ ਪੁੱਸਾ ਪੈਣਾ ਇਸ ਕਰਕੇ ਆਮ ਲੋਕਾਂ ਨੂੰ ਲੱਗਦਾ ਹੈ ਕਿ ਭਈ ਪਤਾ ਨਹੀਂ ਕੀ ਹੋਊਗਾ ਇਹ ਗੱਲ ਹੈ ਵੀ ਠੀਕ ਪਤਾ ਨਹੀਂ ਕੀ ਹੋਊ ਇੱਕ ਸਰ ਹੋਰ ਇਹ ਵੀ ਗੱਲ ਹੈ ਕਿ ਜਿਹੜੇ ਭਰਤੀ ਕਰੀ ਹੈ ਉਦੇ ਉੱਪਰ ਵੀ ਬੜੇ ਸਵਾਲ ਇਨਸ਼ਨ ਖੜੇ ਕਿਤੇ ਜਾ ਰਹੇ ਨੇ ਕੀ ਕਹਿੰਦੇ ਕਾਲ삭 ਸਾਹਿਬ ਤੋਂ ਉਲਟ ਕਰਕੇ ਭਰਤੀ ਕੀਤੀ ਗਈ ਤੇ ਜਿਹੜੀ ਭਰਤੀ ਕੀਤੀ ਹੈ ਇਸ ਨੂੰ ਜਾਲੀ ਭਰਤੀ ਕੀਤੀ ਗਈ ਹੈ ਦੇਖੋ ਇਹ ਤਾਂ ਬਿਲਕੁਲ ਅਸਲੀ ਤਾਂ ਲੱਗਦੀ ਨਹੀਂ ਪਰ ਕਾਲਤਖ ਸਾਹਿਬ ਨੇ ਤਾਂ ਹਲੇ ਵੀ ਕਿਹਾ ਜੀ ਇਹ ਹੁਕਮ ਇਨਫਲਗੂ ਕਰੋ 2 ਦਸੰਬਰ ਦਾ 2 ਦਸੰਬਰ ਦਾ ਹੁਕਮ ਇਹ ਕਹਿੰਦਾ ਹੈ ਕਿ ਇਹ 7 ਮੈਂਬਰੀ ਕਮੇਟੀ ਭਰਤੀ ਕਰੂਗੀ ਬਿਲਕੁਲ ਇਹਨਾਂ ਨੇ ਕੀ ਕੀਤਾ ਇਹਨਾਂ ਦਾ 10 ਰੁਪਏ ਹੁੰਦੀ ਹੈ ਉਹਦੇ ਚੋਣਾਂ ਨੇ ਕਿਹਾ ਵੀ ਜਾਲੀ ਭਰਤੀ ਫਰਜੀ ਭਰਤੀ ਰੋਕਣ ਲਈ ਬੋਗਸ ਭਰਤੀ ਰੋਕਣ ਲਈ ਬੋਗਸ ਵਾਢੀ ਯੂਜ਼ ਕੀਤਾ ਆਧਾਰ ਕਾਰਡ ਨਾਲ ਲਾਉਣਾ ਇਹਨਾਂ ਨੇ ਆਧਾਰ ਕਾਰਡ ਨਹੀਂ ਲਾਇਆ ਇਹਨਾਂ ਦਾ ਤਰੀਕਾ ਕੀ ਹੈ ਭਰਤੀ ਕਰਨ ਦਾ 100 ਦੀ ਪਰਚੀ ਹੈ 10 ਰੁਪਏ ਹੁੰਦੀ ਹੈ ਉਹਦੀ ਹਾਂਜੀ ਉਹ ਬੰਦੇ ਨੂੰ ਬਣਾਉਂਦੇ ਨੇ ਡਾ ਵੀ ਕਾਕਾ ਆ ਆ ਚੱਕ 100 ਪਰਚੇ ਤੈਨ ਦਿੱਤੀਆਂ ਲਿਆ ਵੀ ਪਰਚੇ ਉਹ ਪਰਚੀਆਂ ਕੱਟ ਕੇ ਤੁਹਾਨੂੰ ਦੇ ਦਿੰਦੇ ਪੈਸੇ ਦੇ ਦਿੰਦੇ ਜਮ੍ਹਾਂ ਕਰਾ ਦਿੰਦਾ ਤੁਹਾਨੂੰ ਕਿਤੇ ਨਜ਼ਰ ਤਾਂ ਆਈ ਨਹੀਂ ਭਰਤੀ ਕਿੱਥੇ ਹੋਈ ਹੈ ਇਸੇ ਕਰਕੇ ਹੁਣ ਉਹ ਕਹਿੰ ਜਾਂਦਾ ਇਨਵੈਂਨ ਲਾਗੂ ਹੋਊ ਤੇ ਕਦੋਂ ਇਨਵੈਂਨ ਲਾਗੂ ਕਿਵੇਂ ਹੋਊਗਾ ਇਹ ਬੜਾ ਵੱਡਾ ਵੱਡਾ ਸਵਾਲ ਹੈ ਤਾਂ ਇਸ ਕਰਕੇ ਥੋੜੀ ਪ੍ਰੋਬਲਮ ਆਈ ਹੋਈ ਹੈ ਦੇ ਵਿੱਚ ਸਰ ਇਹ ਕਹਿੰਦਾ ਗਿਆਨੀ ਹਰਪੀ ਸਿੰਘ ਤੁਹੇ ਲਿਖਿਆ ਹਾਂ ਜੇ ਸੇਵਾ ਮੁਕਤ ਹੋਏ ਉਹ ਕਹਿੰਦੇ ਸੀ ਕਾਲ ਤੱਕ ਸਰਵਜਤਾ ਖਤਮ ਹੋ ਗਈ ਇਸ ਦਾ ਮਤਲਬ ਜਦੋਂ ਸੇਵਾ ਚ ਚੱਲ ਰਹੇ ਸੀਗੇ ਉਦੋਂ ਸਰਵਜਤਾ ਹੈਗੀ ਸੀ ਕਾਲ ਤੱਕ ਸਰ ਨਹੀਂ ਇਹ ਨਹੀਂ ਉਹਦਾ ਮਤਲਬ ਪਹਿਲੀ ਤਾਂ ਗੱਲੋਂ ਸੇਵਾ ਮੁਕਤ ਨਹੀਂ ਹੋਇਆ ਹੂੰ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਗਿਆ ਹੂੰ ਬਿਲਕੁਲ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ ਉਹਨਾਂ ਨੂੰ ਇਹਨਾਂ ਨੇ ਕੱਢਿਆ ਕੱਢਿਆ ਵੀ 18 ਸਾਲ ਪੁਰਾਣੇ ਕੇਸ 'ਚ ਉਹਦੇ ਸਾਧੂ ਨੂੰ ਜਿਹੜਾ ਇਹਦਾ ਹੁਣ ਸਾਧੂ ਨਹੀਂ ਰਿਹਾ ਹਾਂਜੀ ਉਸ ਵੇਲੇ ਸਾਧੂ ਸੀ ਹੂੰ ਉਸ ਦੇ ਅਲੀਗੇਸ਼ਨ ਲਾ ਕੇ ਕੱਢ ਕੁੜਾ ਦਿੱਤਾ ਵੀ ਇਹਦੇ ਠੀਕ ਹੈ ਮੇਰੀ ਜਨਨ ਦੀ ਨਾਲ ਸਪਾਂਸਰ ਸੀ ਜੋ ਪੁੱਠੇ ਸਦੈਸਵਾਦ ਲਾਇਆ ਹੂੰ 18 ਸਾਲ ਪੁਰਾਣਾ ਕੇਸ ਹੈ ਹੂੰ ਤੇ ਉਹਦੇ ਚ ਕਰਤੇ ਉਹ ਕਹਿੰਦੇ ਮੈਂ ਅਸਤੀਫਾ ਤਾਂ ਨਹੀਂ ਦੇਣਾ ਕੰਨਾ ਕੱਢ ਦੋ ਇਹਨਾਂ ਨੇ ਕੱਢ ਚਾ ਉਹ ਸਕੇਚ 'ਚ ਦੋ ਤਿੰਨ ਹੋਰ ਵੀ ਕੀਰਤਨ ਚੱਲ ਰਿਹਾ ਸੀ ਤਖਤ ਸਾਹਿਬ ਤੇ ਇਹਨਾਂ ਨੇ ਕਿਉਂ ਉੱਥੇ ਰੋਕ ਕੇ ਕੀਰਤਨ ਆਪਣੀ ਗੱਲ ਸਪਸ਼ਟਿਕਰਨ ਦਿੱਤਾ ਗੁਰੂ ਸਾਹਿਬ ਨੇ ਪੰਜ ਪਿਆਰਾਂ ਸਾਹਮਣੇ ਅਤਰ ਗੱਲ ਕੱਟ ਰਹੀ ਕਿ ਤੂੰ ਦੇਖੂਗਾ ਵੀਡੀਓ ਵੀ ਬਾਅਦ 'ਚ ਹੀ ਸੀ ਬੜੇ ਭਾਵਕ ਹੋ ਕੇ ਬੋਲੇ ਉਹ ਉਦੋਂ ਸੀ ਜਦੋਂ ਬਿਰਸਾ ਸਿੰਘ ਬਲਟੋਹਾ ਇਹਦੇ ਖਿਲਾਫ ਬੋਲ ਰਿਹਾ ਸੀ ਕਹਿੰਦਾ ਮੇਰੇ ਧੀਆ ਤਖਤ ਆਉਂਦੇ ਨੇ ਉਦੋਂ ਕੌਮ ਇਹਨਾਂ ਦੇ ਨਾਲ ਖੜੀ ਹਾਂਜੀ ਉਦੋਂ ਭਾਵਕ ਹੋ ਗਏ ਸੀ ਹਾਂ ਹੁਣ ਇਹਨਾਂ ਨੂੰ ਦੂਜੇ ਜਦੋਂ ਇਹ ਹੋਇਆ ਕਿ ਇਹਨਾਂ ਨੂੰ ਇਹਨਾਂ ਦੇ ਕਮੇਟੀ ਬਣਾਈ ਜਾਂਚ ਕਮੇਟੀ ਉਹਦੇ ਵਿੱਚ ਅਕਾਲ ਤਖਤ ਸਾਹਿਬ ਨੇ ਇਹ ਕਿਹਾ ਸੀ ਸਪਸ਼ਟ ਇੱਕ ਵਾਰੀ ਨਹੀਂ ਕਈ ਵਾਰੀ ਕਿਹਾ ਗਿਆ ਨਹੀਂ ਰਵੀंद्र ਸਿੰਘ ਨੇ ਕਿ ਅਧਿਕਾਰ ਖੇਤਰ ਤੋੜਾ ਨਹੀਂ ਐਸਜੀਪੀਸੀ ਦਾ ਇਹ ਅਕਾਲ ਤਖਤ ਸਾਹਿਬ ਦਾ ਅਧਿਕਾਰ ਖੇਤਰ ਹੈ ਇਹਨਾਂ ਦੀ ਜਾਂਚ ਕਰਾਉਣਾ ਦੂਜੀ ਗੱਲ ਉਹਨਾਂ ਨੇ ਇਹ ਕਹੀ ਸੀ ਕਿ ਜਦੋਂ ਉਹਨਾਂ ਨੇ ਗੁਰੂ ਸਾਹਿਬ ਸਾਹਮਣੇ ਕਹਿਤਾ ਕਿ ਮੈਂ ਕੋਈ ਪਾਪ ਨਹੀਂ ਕੀਤਾ ਜਾਂਚ ਦੀ ਲੋੜ ਨਹੀਂ ਹੁਣ ਜਦੋਂ ਅਕਾਲ ਤਖਤ ਸਾਹਿਬ ਨੇ ਕਹਿਤਾ ਜੱਥੇਦਾਰ ਨੇ ਕਹਿਤਾ ਨਾ ਵੀ ਜਾਂਚ ਦੀ ਲੋੜ ਨਹੀਂ ਤੇ ਇਹ ਜਾਂਚ ਕਰਾ ਕੇ ਉਹਨੂੰ ਕੜਤਾ ਤੇ ਗਿਆਨੀ ਹਰਪ੍ਰੀਤ ਸਿੰਘ ਦਾ ਮਤਲਬ ਇਹ ਹੈ ਕਿ ਵੀ ਇਹ ਗੱਲ ਤਾਂ ਖੁਦ ਤਾਂ ਮੰਨਦਾ ਹੀ ਨਹੀਂ ਇਹਦੀ ਸਰਫ ਚੁੱਤਾ ਤੇ ਉਹਦੇ ਤਾਂ ਖਿਲਾਫ ਚੱਲ ਰਹੇ ਨੇ ਇਸ ਕਰਕੇ ਉਹਨੂੰ ਪਗੋੜਾਦਲ ਕਹਿੰਦੇ ਨੇ ਬਿਰਸਤ ਸਿੰਘ ਬਲਟੋਹਾ ਦੀ ਤੁਹਾਨੂੰ ਲੱਗਦਾ ਕੋਈ ਨਿੱਜੀ ਵੀ ਗੱਲ ਹੋ ਉਸ ਤੇ ਗਿਆਨੀ ਹਰਪ੍ਰੀਤ ਦੇ ਖਿਲਾਫ ਦੋਨੋਂ ਤੋਂ ਗਿਆ ਇੱਕ ਬਿਆਨ ਦੇ ਵਿੱਚ ਉਹਨਾਂ ਨੇ ਕਿ ਮੇਰੀ ਘਰ ਵਾਲੇ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਤੇਰਾ ਕੱਖ ਨਾ ਰੇ ਮੈਂ ਇੱਥੇ ਤੱਕ ਨਹੀਂ ਨਹੀਂ ਇਸਰਾ ਨਹੀਂ ਉੱਥੇ ਵੀ ਵੈਸੇ ਇਹਨਾਂ ਨੇ ਨਾ ਤੱਕਾ ਕੀਤਾ ਬਿਰਸਤ ਸਿੰਘ ਬਲਟੋਹਾ ਨੇ ਬਹੁਤ ਨਿੱਜੀ ਹਮਲੇ ਕੀਤੇ ਗਿਆਨੀ ਹਰਪ੍ਰੀਤ ਸਿੰਘ ਤੇ ਬਲਟੋਹਾ ਦੇ ਹਮਲਿਆਂ ਤੋਂ ਇਹ ਦੁਖੀ ਹੋ ਕੇ ਇਹਨਾਂ ਨੇ ਅਸਤੀਫਾ ਦਿੱਤਾ ਸੀ ਬਿਲਕੁਲ ਉਹ ਜਦੋਂ ਇਹ ਹਮਲੇ ਕਰ ਰਹੇ ਸੀ ਜਦ ਪਹਿਲਾਂ ਤਾਂ ਬਲਟੋਹਾ ਦੀ ਬਲਟੋਹਾ ਨੂੰ 10 ਸਾਲ ਲਈ ਕੱਢਿਆ ਗਿਆ ਸੀ ਕੱਢਿਆ ਗਿਆ ਸੀ ਲੇਕਿਨ ਉਹਨੇ ਅਸਤੀਫਾ ਦੇ ਕੇ ਇਹਨਾਂ ਨੇ ਉੱਥੇ ਵੀ ਅਕਾਲ ਤਖਤ ਨੂੰ ਨਹੀਂ ਮੰਨਿਆ ਅਸਤੀਫਾ ਪ੍ਰਵਾਨ ਕਰ ਲਿਆ ਉਹਦਾ ਹੁਣ ਜਿਹੜੀ ਇਹਨਾਂ ਦੀ ਲੜਾਈ ਆਪਸ ਚ ਹੋਈ ਕਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਵੜਸ਼ ਸਾਲਿਓ ਯੂਜ਼ ਕੀਤਾ ਬਿਲਕੁਲ ਟੂਚਾ ਵਰਡ ਯੂਜ਼ ਕੀਤਾ ਜਿਹੜੀ ਉਹ ਸ਼ਬਦ ਜਿਹੜੇ ਸੋਭਾ ਨਹੀਂ ਦਿੰਦੇ ਕਿਆਨੀ ਕਿਸੇ ਵੀ ਜਥੇਦਾਰ ਤੋਂ ਉਹ ਵਰਤੇ ਇਹਦੇ ਵਿੱਚ ਕੋਈ ਦੋਰਾਵ ਨਹੀਂ ਇਸ ਕਰਕੇ ਉਹਨਾਂ ਨੇ ਸੰਗਤ ਉਹ ਜਿਹੜੀ ਕੱਢਣ ਵਾਲੀ ਲਿਸਟ ਹੈ ਨਾ ਜਿੰਨਾ ਕਰਕੇ ਕੱਢਿਆ ਗਿਆ ਉਹਦੇ ਵਿੱਚ ਬਰਸਾਸਿੰਗ ਪਟੋਚੇ ਦੇ ਇਲਜ਼ਾਮ ਵੀ ਨੇ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ ਤੇ ਨੋ ਡਾਊਟ ਜਦੋਂ ਉਹ ਵੀਡੀਓ ਵਾਇਰਲ ਹੁੰਦੀ ਹੈ ਉੱਥੇ ਵੀ ਇੱਕ ਪ੍ਰੋਬਲਮ ਪਈ ਜਦੋਂ ਇਹਨਾਂ ਦੀ ਮੀਟਿੰਗ ਦੀ ਜਿਹੜੀ ਵੀਡੀਓ ਸੀ ਉਹ ਵੀਡੀਓਗ੍ਰਾਫੀ ਉਹ ਪੈਨ ਡਰਾਈਵ 'ਚ ਪਾ ਕੇ ਅਕਾਲ ਤੱਕ ਸਭ ਦੇ ਜਥੇਦਾਰ ਤੇ ਕੋਲ ਰੱਖਤੀ ਬਿਲਕੁਲ ਲੈਕਨ ਉਹ ਵਾਰ ਕਿਵੇਂ ਆ ਗਈ ਨਾ ਉੱਥੋਂ ਉਹ ਉਹ ਕਲਿੱਪ 27 ਗੇਟ ਦੀ ਕਲਿੱਪ ਕਿਵੇਂ ਆ ਗਈ ਜਿਹਦੇ ਵਿੱਚ ਗਾਲਾਂ ਕੱਢਦੇ ਨੇ ਇਹ ਸਾਰਾ ਕੁਝ ਮਿਲ ਮਿਲਾ ਕੇ ਕਿਉਂਕਿ ਬਿਰਸਾ ਸਿੰਘ ਮਲਟੋਹਾ ਸੁਖਵੀਰ ਬਾਦਲ ਦੇ ਬਹੁਤ ਨੇੜੇ ਆ ਇਹ ਇੱਕ ਮਾਹੌਲ ਬਣਾਇਆ ਗਿਆ ਉਹਨੂੰ ਕੱਢਣ ਦਾ ਉਹ ਸਾਡ ਨੂੰ ਵੀ ਫੜ ਕੇ ਲਿਆਂਦਾ ਗਿਆ ਵੀ ਤੂੰ ਲਾਲ ਜਾਮ ਉਹਨੂੰ ਮੀਡੀਆ 'ਚ ਲਿਆਂਦਾ ਗਿਆ 18 ਸਾਲ ਬਾਅਦ ਕਿ ਫਿਰ ਤਾਂ ਲੜਾਈ ਚੱਲ ਪਈ ਆ ਹੁਣ ਰਗੂਜੀਤ ਸਿੰਘ ਬਿਰਕਾ ਹਾਂਜੀ ਸੀਨੀਅਰ ਮੀਤ ਪ੍ਰਧਾਨ ਹੂੰ ਉਹ ਸੀਨੀਅਰ ਮੀਤ ਪ੍ਰਧਾਨ ਤੇ ਜਿਆਨੀ ਹਰਪ੍ਰੀਤ ਸਿੰਘ ਨਾਲ ਇਲਜ਼ਾਮ ਲਾਤੇ ਕਹਿੰਦੇ ਜਿਹੜੀ ਉਹ ਸਰਾਮ ਬਣਾਈ ਸੀ ਕਰੋੜਾਂ ਰੁਪਏ ਖਾਦੇ ਨੇ ਇਹਨਾਂ ਨੇ ਚਾਈਨੈਸ ਬਾਹਲਿਆਂ ਦਾ ਚਾਈਨੈਸ ਫਰਨੀਚਰ ਚਾਈਨੈਸ ਥਾਲੇ ਸਾਰੇ ਖਰਾਬ ਹੋ ਗਏ ਉਹ ਤਾਂ ਹੁਣ ਚੱਲ ਪਏ ਇੱਕ ਦੂਜੇ ਤੇ ਬੀਰਸਾ ਸਿੰਘ ਵਲੋਂ ਨੇ ਇਹ ਵੀ ਕਿਹਾ ਕਿ ਜਿਹੜਾ ਜਿਆਨੀ ਹਰਪ੍ਰੀਤ ਸਿੰਘ ਨਾ ਉਹਦੇ ਉੱਪਰ ਸਹੀ ਕਾਰਵਾਈ ਨਹੀਂ ਕੀਤੀ ਕਈ ਮੁੱਦਿਆਂ ਤੇ ਉਹਨਾਂ ਨੇ ਉਹ ਕਹਿੰਦੇ ਜਦ ਭਗਵੰਤ ਸਿੰਘ ਮਾਨ ਦਾ ਵਿਆਹ ਹੋਇਆ ਸੀ ਦੂਜਾ ਉਦੋਂ ਵੀ ਸ਼੍ਰੀ ਕਾਲ ਗੁਰੂ ਮਰਿਆਦਤ ਪੰਗ ਕੀਤੀ ਗਈ ਸੀ ਜੇ ਮੈਂ ਰਿਟਰਨ ਜੀਤਾ ਨੂੰ ਭੇਜਿਆ ਪਰ ਇਹਨੂੰ ਕੋਈ ਕਾਰਵਾਈ ਨਹੀਂ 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 ਉਹ ਉਹਦਾ ਬਿਆਨ ਨਹੀਂ ਸੀ ਉਹਦਾ ਨਾ ਨਾ ਉਹ ਸ਼ਾਇਦ ਪਲੇਖਾ ਲੱਗਿਆ ਤਾਨੂੰ ਜਾਨ ਨੂੰ ਇਹ ਦੋ ਥਾਵਾਂ ਤੇ ਉਹਤੇ ਇਲਜ਼ਾਮ ਲੱਗੇ ਇੱਕ ਤਾਂ ਇਲਜ਼ਾਮ ਲੱਗਿਆ ਸੀ ਜਦੋਂ ਚੰਨੀ ਸੀ ਚਰਨਜੀਤ ਸਿੰਘ ਚੰਨੀ ਦੇ ਮੁੰਡੇ ਦਾ ਵਿਆਹ ਸੀ ਇਹ ਜਥੇਦਾਰ ਸੀ ਕਾਰਜਕਾਰੀ ਅਕਾਲ ਤਖਤ ਦਾ ਉਹ ਤੋਂ ਅਰਦਾਸ ਕਰੀ ਸੀ ਮਿਲਦਾ ਉਹ ਹਾਂ ਉਹ ਸੀ ਗੁਰੂ ਦੀ ਰੋਟੀ ਭੋਦੀ ਸਾਧ ਸੰਗਤ ਉਹ ਗੁਰਸਿੱਖ ਨਹੀਂ ਸੀ ਉੱਥੇ ਜਾ ਕੇ ਨੇਰਦਾਸ ਕੀਤੀ ਇੱਕ ਤਾਂ ਉਹ ਇਲਜ਼ਾਮ ਦੂਜਾ ਵੱਡਾ ਇਲਜ਼ਾਮ ਉਹ ਤਾਂ ਮੈਂ ਵੀ ਸਮਝਦਾ ਵਥੇ ਗਲਤੀ ਸੀ ਰਾਗਵ ਛੱਡਾ ਦੀ ਮੰਗਣੀ ਹੋਈ ਸੀ ਪ੍ਰਨੀਤੀ ਚੋਪੜਾ ਨਾਲ ਕਪੂਰਥਲਾ ਹਾਊਸ ਕਪੂਰਥਲਾ ਹਾਊਸ ਜਿਹੜਾ ਹੈ ਉਹ ਰੈਜ਼ਿਡੈਂਸ ਹੁੰਦਾ ਸੀ ਐਮ ਪੰਜਾਬ ਦਾ ਕਪੂਰਥਲਾ ਜਿਹੜਾ ਸਟੇਟ ਸੀ ਆਲੂ ਵਾਲਿਆਂ ਦੀ ਸਟੇਟ ਉਹਨਾਂ ਦਾ ਕਿਸੇ ਟਾਈਮ ਦਿੱਲੀ ਦੇ ਵਿੱਚ ਹੈੱਡਕੁਆਟਰ ਉਹ ਹੁਣ ਪੰਜਾਬ ਸਰਕਾਰ ਨੇ ਸੀਐਮ ਰੈਜ਼ਿਡੈਂਸ ਬਣਾਇਆ ਹੋਇਆ ਹੈ ਉੱਥੇ ਇਹਦੀ ਮੰਗਣੀ ਚ ਜੈਨੀ ਹਰਪ੍ਰੀਤ ਸਿੰਘ ਆਫ ਦੀ ਬੇਟੀ ਨਾਲ ਚੜੇਗੇ ਉੱਥੇ ਇਹਨਾਂ ਦੀ ਫੋਟੇ ਹੁੰਦੀ ਮੈਂ ਦੇਖਿਆ ਇਹਨੂੰ ਜਾਣਾ ਨਹੀਂ ਚਾਹੀਦਾ ਸੀ ਕਿਉਂਕਿ ਬਾਕੀਆਂ ਨੂੰ ਤਾਂ ਗੱਡੀ ਅੰਦਰ ਤੱਕ ਇਹਨਾਂ ਨੂੰ ਗੱਡੀ ਇਹਨਾਂ ਦੀ ਬਾਹਰ ਰੋਕ ਲਈ ਤੇ ਜਦੋਂ ਤੁਰਕੇ ਜਾ ਰਹੇ ਸੀ ਲੋਕ ਇਹਨਾਂ ਦੀ ਹੂਟਿੰਗ ਕਰ ਰਹੇ ਸੀ ਉਹਦੇ ਬੇਇੱਜ਼ਤੀ ਕਰਾਈ ਸੇ ਕੌਮ ਦੀ ਜਥੇਦਾਰ ਨੂੰ ਨਹੀਂ ਜਾਣਾ ਚਾਹੀਦਾ ਸੀ ਇਹ ਬਿਲਕੁਲ ਇਸ ਸਾਰੇ ਆਪਸੀ ਸ਼ਬਦਾਂ ਦੀ ਲੜਾਈ ਕਹਿ ਲਓ ਜਾਂ ਕੋਈ ਗੱਲ ਕਹਿ ਲਓ ਕਿ ਆਮ ਜਿਹੜੀ ਜਨਤਾ ਹੈ ਲੋਕ ਹੈ ਜਿਹੜੇ ਸਿੱਖ ਕੌਮ ਨੂੰ ਸੰਬੰਧਿਤ ਹੈ ਮਤਲਬ ਉਹ ਗਲਤ ਪ੍ਰਭਾਵ ਪੈਣੇ ਚੀਜ਼ਾਂ ਦਾ ਇਹ ਤਾਂ ਦੇਖੋ ਜਿਹੜੀ ਸਿੱਖ ਕੌਮ ਹੈ ਉਹ ਤਾਂ ਬਹੁਤ ਦੁਖੀ ਹੈ ਬਿਲਕੁਲ ਜੀ ਉਹਦਾ ਉਹਨੂੰ ਸਮਝ ਨਹੀਂ ਆ ਰਿਹਾ ਵੀ ਇਹ ਕੀ ਕਰ ਰਹੇ ਨੇ ਕਿਉਂ ਲੜ ਰਹੇ ਨੇ ਔਰ ਜਿਹੜੇ ਐਨੇ ਅਕਾਲੀ ਦਲ ਨੇ ਉੱਥੇ ਵੀ ਉਹ ਤਾਂ ਉਹਨਾਂ ਨੇ ਇਹ ਜਥੇਦਾਰਾਂ ਨੇ ਵੀ ਦੋ ਅਕਾਲੀ ਦਲ ਇਕੱਠੇ ਹੋਣ ਲਈ ਕਿਹਾ ਸੀ ਜਿਹੜੇ ਸ਼ਿਕਾਇਤ ਲਾ ਕੇ ਸੀ ਸੁਧਾਰ ਦਲੀ ਉਹ ਇਹ ਦੋਨੋਂ ਨੇ ਕਿਹਾ ਸੀ ਤੁਹਾਡੇ ਚੁੱਲ੍ਹੇ ਸਿਮੇਟੋ ਅਕਾਲੀ ਦਲ ਤਾਂ ਬਹੁਤ ਨੇ ਪੰਜ-ਛੇ ਅਕਾਲੀ ਦਲ ਤਾਂ ਮੇਰੇ ਆਪਣੇ ਪ੍ਰੋਗਰਾਮ ਚ ਆਉਂਦੇ ਨੇ ਮਤਲਬ ਅਕਾਲੀ ਦਲ ਸਤੰਤਰ ਪਰਮ ਸਿੰਘ ਸੋਹਲੀ ਆਉਂਦਾ ਅਕਾਲੀ ਦਲ 1920 ਰਵਿੰਦਰ ਸਿੰਘ ਦਾ ਉਹ ਉਹਦੇ ਨੁਮਾਇंदे ਮਿੰਦਰਪਾਲ ਬਣਾਕਾ ਅਕਸਰ ਮੇਰੇ ਪ੍ਰੋਗਰਾਮ ਚ ਬਹੁਤ ਅਕਾਲੀ ਦਲ ਨੇ ਲੋਕ ਇੱਕ ਸਮਦੇ ਨੇ ਵੀ ਤੁਸੀਂ ਛੋਟੇ ਅਕਾਲੀ ਦਲ ਹੈ ਅਕਾਲੀ ਸ਼੍ਰੋਮ ਨੇ ਅਕਾਲੀ ਦਲ ਅਸਲ ਦੇ ਵਿੱਚ ਆਮ ਲੋਕਾਂ ਦੀ ਪਾਰਟੀ ਹੈ ਸੱਚਮੁੱਚ ਆਮ ਲੋਕਾਂ ਦੀ ਪਾਰਟੀ ਸੀ ਲੇਕਨ ਜਦੋਂ ਦਾ ਇਹ ਗੱਲ ਕਹਿੰਨੀ ਹਵ ਟੂ ਸੀ ਨੇ ਇੱਕ ਵਾਰੀ ਭਾਸ਼ਣ ਚ ਵੀ ਕਹੀ ਸੀ ਕਿ ਆਮ ਲੋਕਾਂ ਦੀ ਪਾਰਟੀ ਕਾਕਿਆਂ ਦੇ ਹੱਥਾਂ ਗਈ ਅਮੀਰ ਜਾਦੀਆਂ ਦੇ ਹੱਥਾਂ ਗਈ ਤੇ ਇਹ ਫਿਰ ਜਿਹੜਾ ਹੈ ਉਹ ਗੱਲ ਨਹੀਂ ਰਹੀ ਅਸਲ ਦੇ ਵਿੱਚ ਸੱਚਮੁੱਚ ਅਕਾਲੀ ਦਲ ਦੀ ਬਹੁਤ ਲੋੜ ਹੈ ਪੰਜਾਬ ਨੂੰ ਪੰਥ ਨੂੰ ਹਾਂਜੀ ਮੈਂ ਜੇ ਤੁਸੀ ਮੇਰੀ ਸ਼ਾਰਟ ਹੈ ਮੈਂ ਸੁਖਵੀਰ ਸਿੰਘ ਬਾਦਲ ਨੂੰ ਮੁਖਾਤਬ ਹੁ ਕੇ ਗੱਲ ਕਹੀ ਹੂੰ ਬਹੁਤ ਚੱਲ ਰਹੀ ਹੈ ਉਹ ਹਾਂਜੀ ਉਹਦੇ ਚ ਮੈਂ ਇਹ ਕਿਹਾ ਸੀ ਕਿ ਮੈਂ ਧੜੇ ਆਵਾਜ਼ ਨਹੀਂ ਮੇਰੀ ਕੋਈ ਪਾਰਟੀ ਨਹੀਂ ਬਿਲਕੁਲ ਪਰ ਮੈਂ ਪੰਥ ਪ੍ਰਸਤਾ ਮੈਂ ਪੰਜਾਬ ਹਤਾਸੀ ਆ ਮੈਂ ਸੁਖਵੀਰ ਸਿੰਘ ਬਾਦਲ ਨੂੰ ਬੇਨਤੀ ਕਰਦਾ ਹਾਂ ਭਾਈ ਬਹੁਤ ਹੋ ਗਿਆ ਤੁਸੀਂ ਆਪਣੇ ਗਨਾਬ ਦੇ ਝੋਲੀ ਪਰਵਾ ਲੇ ਉਦੋਂ ਬਾਅਦ ਲੋਕਾਂ ਨੇ ਕੌਮ ਨੇ ਚਲ ਉਹ ਵੀ ਮਾਫ ਕਰਤਾ ਲੇਕਿਨ ਆ ਜਿਹੜਾ ਤੁਸੀਂ ਅਕਾਲ ਤਖਤ ਵਰਗੀ ਸੰਸਥਾ ਨੂੰ ਸਿਧਾਂਤ ਨੂੰ ਤੁਸੀਂ ਚੈਲੰਜ ਕਰ ਰਹੇ ਹੋ ਇਹ ਤਾਂ ਬਹੁਤ ਗਲਤ ਗੱਲ ਹੈ ਹੁਣ ਦਿਲਜੀਤ ਸਿੰਘ ਚੀਮਾ ਕਹੇ ਕਿ ਜੀ ਇਹ ਤਾਂ ਫਿਰ ਸਾਡਾ ਜਿਹੜਾ ਹੈ ਇਹ ਤਾਂ ਅਕਾਲ ਤਖਤ ਤੋਂ ਜੇ ਹੁਕਮ ਮੰਨਿਆ ਬੇਰ ਸਾਡੇ ਤੇ ਪਾਰਟੀ ਦਾ ਚਿੰਨ੍ਹ ਚੜਾਇਆ ਹੈ ਭਾਈ ਅਕਾਲ ਤਖਤ ਮੀਰੀ ਪੀਰੀ ਦਾ ਸਿਧਾਂਤ ਹੈ ਗੁਰੂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਇਹ ਦੋਨੇ ਚੀਜ਼ਾਂ ਰਾਜ ਤੇ ਧਰਮ ਇਕੱਠੇ ਚੱਲਦੇ ਨੇ ਰਾਜ ਧਰਮ ਦੇ ਥੱਲੇ ਹੁੰਦਾ ਹੈ ਤੇ ਤੁਸੀਂ ਇੱਕ ਇਹ ਵੀ ਮੰਨ ਲਿਏ ਇੱਕ ਛੋਟੇ ਜਿਹੇ ਸੰਵਿਧਾਨ ਹਾਲਾਂਕਿ ਉਹ ਹੈ ਨਹੀਂ ਉਹਦੀ ਖਾਤਰ ਗੁਰੂ ਨੂੰ ਚੈਲੰਜ ਕਰ ਦੋਗੇ ਲੋਕ ਇਸ ਕਰਕੇ ਦੁਖੀ ਨੇ ਕਿ ਇਹ ਅਕਾਲ ਤਖਤ ਨੂੰ ਚੁਣੌਤੀ ਦੇ ਰਹੇ ਨੇ ਔਰ ਜਿਹਨੇ ਅਕਾਲ ਤਖਤ ਨੂੰ ਚੁਣੌਤੀ ਦਿੱਤੀ ਹੈ ਹੁਣ ਤੱਕ ਉਹ ਬਚਿਆ ਨਹੀਂ ਤਾਂ ਇਸ ਕਰਕੇ ਲੋਕਾਂ ਨੂੰ ਇਹ ਲੱਗਦਾ ਹੈ ਕਿ ਸੁਖਵੀਰ ਸਿੰਘ ਬਾਦਲ ਨੂੰ ਇਹ 1 ਮਾਰਚ ਨੂੰ ਪ੍ਰਧਾਨਤਾ ਬਣਾ ਲੈਣਗੇ ਹਾਂਜੀ ਲੇਕਿਨ ਸ਼੍ਰੋਮਣੀ ਅਕਾਲੀ ਦਲ ਸਰਵਾਈਵ ਨਹੀਂ ਹੋਣਾ ਸ਼੍ਰੋਮਣੀ ਅਕਾਲੀ ਦਲ ਦੀ ਸਰਵਾਈਵਲ ਮੁਰਸਰ ਜੀਤੀ ਦੀ ਲੋੜ ਹੈ ਇਸ ਕਰਕੇ ਹੁਣ ਜਿਹੜਾ ਬਾਰ-ਬਾਰ ਪੁੱਛਿਆ ਜਾਂਦਾ ਸਵਾਲ ਮੈਨੂੰ ਵੀ ਪੁੱਛਿਆ ਜਾਂਦਾ ਉਹਦੇ 'ਚ ਤਾਂ ਪ੍ਰਵਿੰਦਰ ਮੈਂ ਇਹੀ ਕਹਿਣਾ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ ਨਾ ਉਹਦੇ 'ਚ ਤਾਂ ਸ਼ਾਹ ਮੁਹੰਮਦ ਨੂੰ ਯਾਦ ਕਰਨਾ ਪੈਂਦਾ ਹੈ ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਦੀਆ ਜੋ ਖਾਲਸਾ ਪੰਥ ਕਰੂ ਲੋਕਾਂ ਦੀ ਕਚਹਿਰੀ 'ਚ ਜਾਣਗੇ ਤੇ ਉਹੀ ਹੋਊਗਾ ਇਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ ਤਾਂ ਤਿੰਨੇ ਸਸਤਾਵਾ ਮਰਿਆ ਮਿਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਲਗਭਗ ਕਰ ਹੀ ਦਿੱਤੀ ਇਸਨ ਡਾਕਟਰ ਹਰਜਿੰਦਰ ਸਿੰਘ ਵਾਲਿਆ ਜੀ ਜਿਨ੍ਹਾਂ ਨੇ ਆਪਣੇ ਸਾਡੇ ਨਾਲ ਵਿਚਾਰ ਸਾਂਝੇ ਕੀਤੇ ਤੇ ਸ਼ੋਮਨੀ ਕਾਲੀ ਦਲ ਬਾਰੇ ਦੱਸਿਆ ਤੇ ਸਿੱਖ ਕੌਮ ਦੀ ਵੀ ਗੱਲ ਕੀਤੀ ਤੇ ਹੁਣ ਦਿਓ ਸਾਨੂੰ ਯਾਦ ਅਗਲੀ ਅਪਡੇਟ ਲੈ ਕੇ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ ਸਤਿ ਸ੍ਰੀ ਅਕਾਲ